ਪੰਜਾਬੀ ਗਾਇਕਾ, ਸਟੇਜ ਦੀ ਰੌਣਕ ਵਧਾਉਣ ਵਾਲੀ ਅਤੇ ਸਿੱਧੂ ਮੂਸੇਵਾਲੇ ਦੇ ਗਾਣੇ ਦੇ ਵਿੱਚ ਜਦੋਂ ਜ਼ਿਕਰ ਆਉਂਦਾ ਹੈ ਜਸਵਿੰਦਰ ਬਰਾੜ ਦਾ, ਤਾਂ ਉਹ ਚਾਰੇ ਪਾਸੇ ਛਾ ਗਏ। ਇਸ ਮਗਰੋਂ ਉਹਨਾਂ ਦੀ ਜ਼ਿੰਦਗੀ ਨੂੰ ਘੋਖਿਆ ਜਾਣ ਲੱਗਿਆ ਤੇ ਉਹਨਾਂ ਦੇ ਪ੍ਰੇਮ ਵਿਆਹ ਨੂੰ ਲੈ ਕੇ ਵੀ ਗੱਲ ਸਾਹਮਣੇ ਆਈ। ਜਸਵਿੰਦਰ ਬਰਾੜ ਅਤੇ ਉਹਨਾਂ ਦੇ ਪਤੀ ਰਣਜੀਤ ਸਿੰਘ ਸਿੱਧੂ, ਇਹਨਾਂ ਦੋਵਾਂ ਦੀ ਮੁਲਾਕਾਤ ਕਿਵੇਂ ਹੋਈ ਅਤੇ ਵਿਆਹ ਤੋਂ ਬਾਅਦ ਇਹੋ ਜਿਹੇ ਉਤਾਰ ਚੜਾਵ ਆਏ ਕਿ ਜਸਵਿੰਦਰ ਬਰਾੜ ਨੇ ਆਪਣੇ ਪਤੀ ਨੂੰ ਕਿਹਾ ਕਿ ਤੁਸੀਂ ਮੈਨੂੰ ਛੱਡ ਦੇਵੋ, ਡਿਵੋਰਸ ਲੈ ਲਵੋ ਅਤੇ ਕਿਸੇ ਹੋਰ ਦੇ ਨਾਲ ਦੂਜਾ ਵਿਆਹ ਕਰਵਾ ਲਵੋ। ਹਾਲਾਤ ਇੰਨੇ ਮਾੜੇ ਹੋ ਗਏ ਸਨ ਜਸਵਿੰਦਰ ਬਰਾੜ ਦੇ ਕਿ ਉਹਨਾਂ ਨੂੰ ਹਰ ਚੀਜ਼ ਤੋਂ ਡਰ ਲੱਗਦਾ ਸੀ, ਨੀਂਦ ਨਹੀਂ ਆਉਂਦੀ ਸੀ, ਛੱਤ ਦੇ ਥੱਲੇ ਉਹ ਸੌਂ ਨਹੀਂ ਸਕਦੇ ਸੀ, ਉਹਨਾਂ ਨੂੰ ਲੱਗਦਾ ਸੀ ਕਿ ਉਹ ਹੁਣੇ ਹੀ ਮਰ ਜਾਣਗੇ। ਇਹੋ ਜਿਹੇ ਦਿਨ ਕੱਟੇ ਨੇ ਜਿਨ੍ਹਾਂ ਦੇ ਬਾਰੇ ਦੱਸਦੇ ਹੋਏ ਅੱਜ ਵੀ ਉਹਨਾਂ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਨੇ। ਉਹਨਾਂ ਦੀ ਧੀ ਮਾਸੂਮ ਜਿਹੀ ਛੋਟੀ ਸੀ। ਉਹਨਾਂ ਹਾਲਾਤਾਂ ਦੇ ਵਿੱਚ ਇੱਕ ਪਿਓ ਨੇ ਕਿੱਦਾਂ ਸਰਵਾਈਵ ਕੀਤਾ। ਜਸਵਿੰਦਰ ਬਰਾੜ ਇੰਨੇ ਮਾੜੇ ਹਾਲਾਤਾਂ ਦੇ ਵਿੱਚ ਸੀ ਕਿਉਂਕਿ ਉਹਨਾਂ ਦੇ ਦਿਮਾਗ ਦੇ ਉੱਪਰ ਡੂੰਘੀ ਸੱਟ ਵੱਜੀ ਸੀ। ਉਹਨਾਂ ਨੇ ਆਪਣੀ ਅੱਖਾਂ ਦੇ ਸਾਹਮਣੇ ਕਿੰਨੀਆਂ ਹੀ ਮੌਤਾਂ ਦੇਖ ਲਈਆਂ ਸਨ, ਜਿਸ ਤੋਂ ਬਾਅਦ ਉਹ ਦਿਮਾਗੀ ਤੌਰ ਤੇ ਪਰੇਸ਼ਾਨ ਰਹਿਣ ਲੱਗ ਪਏ ਸੀ। ਸਾਰਾ ਕਰੀਅਰ ਸਭ ਕੁਝ ਦਾਅ ਤੇ ਲੱਗ ਚੁੱਕਿਆ ਸੀ। ਉਹਨਾਂ ਦੀ ਜ਼ਿੰਦਗੀ ਦੇ ਨਾਲ ਜੁੜੇ ਹੋਏ ਅਜਿਹੇ ਪਹਿਲੂਆਂ ਤੇ ਅੱਜ ਅਸੀਂ ਗੱਲ ਕਰਾਂਗੇ ਜੋ ਕਿ ਸ਼ਾਇਦ ਹੀ ਤੁਸੀਂ ਜਾਣਦੇ ਹੋਵੋ। ਉਹਨਾਂ ਦਾ ਵਿਆਹ ਇੱਕ ਉਹ ਮੁੰਡੇ ਦੇ ਨਾਲ ਹੋਇਆ ਜੋ ਕਿ ਉਹਨਾਂ ਦੇ ਲਈ ਪਹਿਲਾਂ ਇੱਕ ਤਰ੍ਹਾਂ ਡਰਾਈਵਰ ਦਾ ਕੰਮ ਕਰਦਾ ਸੀ। ਜਦੋਂ ਵੀ ਉਹਨਾਂ ਨੇ ਕਿਤੇ ਜਾਣਾ ਹੁੰਦਾ, ਭਰਾ ਬਿਜ਼ੀ ਹੁੰਦੇ, ਤਾਂ ਇਸੇ ਮੁੰਡੇ ਨੂੰ ਉਹ ਨਾਲ ਲੈ ਕੇ ਜਾਂਦੇ ਸੀ, ਪਰ ਇਹ ਨਹੀਂ ਪਤਾ ਸੀ ਕਿ ਇਹਦੇ ਨਾਲ ਹੀ ਵਿਆਹ ਹੋ ਜਾਣਾ। ਵਿਆਹ ਵੀ ਹੋ ਗਿਆ, ਪਰ ਉਸ ਤੋਂ ਬਾਅਦ ਦੀ ਜ਼ਿੰਦਗੀ ਦੇ ਵਿੱਚ ਜਿਹੜੇ ਉਤਾਰ ਚੜਾਵ ਆਏ, ਇੰਜ ਲੱਗਦਾ ਸੀ ਕਿ ਇਹ ਰਿਸ਼ਤਾ ਬਚੇਗਾ ਹੀ ਨਹੀਂ ਅਤੇ ਨਾ ਹੀ ਹੁਣ ਇੱਥੇ ਕੋਈ ਪਿਆਰ ਮੁਹੱਬਤ ਵਾਲੀ ਥਾਂ ਦਿਖ ਰਹੀ ਸੀ। ਪਰ ਫਿਰ ਵੀ ਕਿਸ ਤਰੀਕੇ ਦੇ ਨਾਲ ਇੱਕ ਦੂਜੇ ਨੂੰ ਉਹ ਸੰਭਾਲਦੇ ਚਲੇ ਗਏ ਅਤੇ ਅੰਤ ਨੂੰ ਰਿਪੀਟ ਅਤੇ ਹੁਣ ਜਿਹੜੀ ਜ਼ਿੰਦਗੀ ਉਹ ਜਿਉ ਰਹੇ ਨੇ, ਇਹੋ ਜਿਹੀ ਜ਼ਿੰਦਗੀ ਦੇ ਹਰ ਕੋਈ ਸੁਪਨੇ ਦੇਖਦਾ ਹੈ।
ਜਸਵਿੰਦਰ ਬਰਾੜ ਨੇ ਕਲਾਕਾਰਾਂ ਬਾਰੇ ਇਹ ਕਿਹਾ ਜੋ ਉਹਨਾਂ ਨੇ ਖੁਦ ਹੰਢਾਇਆ ਕਿ ਕਲਾਕਾਰ ਹਮੇਸ਼ਾ ਸੰਘਰਸ਼ ਕਰਦਾ ਹੈ, ਕੁਝ ਬਣਨ ਤੋਂ ਪਹਿਲਾਂ ਵੀ ਅਤੇ ਬਣ ਕੇ ਬਰਕਰਾਰ ਰਹਿਣ ਲਈ ਵੀ। ਉਹਨਾਂ ਦੀ ਜ਼ਿੰਦਗੀ ਦੇ ਵਿੱਚ ਅਜਿਹੇ ਉਤਾਰ ਚੜ੍ਹਾਅ ਆਏ ਨੇ ਜਿਨ੍ਹਾਂ ਨੂੰ ਸੁਣਨ ਤੋਂ ਬਾਅਦ ਹਰ ਕੋਈ ਹੈਰਾਨ ਹੋ ਉੱਠਦਾ ਹੈ ਕਿ ਉਹ ਕਿਹੋ ਜਿਹੇ ਦਿਨ ਕੱਟ ਰਹੇ ਸਨ। ਇੰਜ ਲੱਗਦਾ ਸੀ ਕਿ ਉਹ ਅੱਜ ਹੀ ਮਰ ਜਾਣਗੇ। ਗੁਆਂਢੀ ਉਡੀਕ ਕਰਦੇ ਕਿ ਕਦੋਂ ਸਵੇਰ ਚੜ੍ਹੇਗੀ ਅਤੇ ਜਸਵਿੰਦਰ ਬਰਾੜ ਦੇ ਘਰੋਂ ਉੱਚੀ-ਉੱਚੀ ਰੋਣ ਦੀਆਂ ਤੇ ਚੀਕਾਂ ਦੀਆਂ ਆਵਾਜ਼ਾਂ ਆਉਣਗੀਆਂ। ਉਹਨਾਂ ਦੇ ਕੋਲ ਖੇਡਦੀ ਮਾਸੂਮ ਬੱਚੀ ਜਸ਼ਨ, ਉਹਨਾਂ ਦੀ ਧੀ, ਮੰਮੀ ਮੰਮੀ ਕਰਦੀ ਰਹਿੰਦੀ, ਪਰ ਜਸਵਿੰਦਰ ਬਰਾੜ ਦੇ ਹਾਲਾਤ ਇਹੋ ਜਿਹੇ ਸਨ ਕਿ ਉਹ ਆਪਣੇ ਪਤੀ ਦੀ ਗੋਦ ਦੇ ਵਿੱਚ ਸਿਰ ਸੁੱਟ ਕੇ ਪਏ ਰਹਿੰਦੇ, ਕਦੇ ਰੋਂਦੇ ਅਤੇ ਫਿਰ ਉਸ ਤੋਂ ਬਾਅਦ ਡਰ ਲੱਗਣ ਲੱਗਦਾ।
ਰਾਤ ਦੇ ਸਮੇਂ ਉਹ ਪੱਖੇ ਥੱਲੇ ਸੌਂ ਨਹੀਂ ਸਕਦੇ ਸਨ। ਉਹਨਾਂ ਨੂੰ ਲੱਗਦਾ ਸੀ ਕਿ ਪੱਖਾ ਹੇਠਾਂ ਡਿੱਗੇਗਾ ਅਤੇ ਉਹ ਮਰ ਜਾਣਗੇ। ਇਹੋ ਜਿਹੇ ਹਾਲਾਤ ਸਨ ਉਹਨਾਂ ਦੇ। ਦਬਾਅ ਦੇ ਵਿੱਚ ਉਹ ਜ਼ਿੰਦਗੀ ਜੀ ਰਹੇ ਸਨ। ਭਰੋਸਾ ਨਹੀਂ ਸੀ ਕਿ ਅਗਲਾ ਪਲ ਉਹ ਜੀਣਗੇ ਵੀ ਜਾਂ ਫਿਰ ਨਹੀਂ। ਇਸੇ ਡਰ ਦੇ ਚਲਦੇ ਉਹਨਾਂ ਆਪਣੇ ਪਤੀ ਨੂੰ ਕਿਹਾ ਕਿ ਤੁਸੀਂ ਕਿਤੇ ਹੋਰ ਵਿਆਹ ਕਰਵਾ ਲਵੋ, ਆਪਣੀ ਜ਼ਿੰਦਗੀ ਮੇਰੇ ਕਰਕੇ ਖਰਾਬ ਨਾ ਕਰੋ। ਕੀ ਤੁਸੀਂ ਸੋਚ ਸਕਦੇ ਹੋ ਕਿ ਐਡੀ ਵੱਡੀ ਲੋਕ ਗਾਇਕਾ ਸਿੱਧੂ ਮੂਸੇਵਾਲੇ ਦੀ ਭੂਆ ਜਿਸ ਨੂੰ ਕਿਹਾ ਜਾਂਦਾ ਹੈ, ਉਹਨਾਂ ਦਾ ਨਾਮ ਹੀ ਇਸ ਕਰਕੇ ਇੱਕ ਵਾਰ ਫਿਰ ਤੋਂ ਮਸ਼ਹੂਰ ਹੋਇਆ। ਕਾਫੀ ਸਮੇਂ ਉਹ ਪਿੱਛੇ ਚਲੇ ਗਏ ਸਨ, ਪਰ ਹੁਣ ਉਹਨਾਂ ਦੇ ਹਾਲਾਤ ਦੇਖਣ ਤੋਂ ਬਾਅਦ ਇੰਜ ਲੱਗਦਾ ਹੈ ਕਿ ਉਹਨਾਂ ਵਰਗਾ ਕੋਈ ਹੋਰ ਨਹੀਂ ਹੈ ਦੁਨੀਆ ਦੇ ਵਿੱਚ। ਉਹਨਾਂ ਨੇ ਜ਼ਿੰਦਗੀ ਦੀ ਜੰਗ ਇਸ ਕਦਰ ਲੜੀ ਹੈ ਅਤੇ ਜਿੱਤੀ ਹੈ, ਜਿਸ ਨੂੰ ਦੇਖ ਕੇ ਹਰ ਕੋਈ ਵਾਹ ਵਾਹ ਕਹਿ ਰਿਹਾ। ਇਸ ਦੇ ਵਿੱਚ ਉਹਨਾਂ ਦਾ ਸਾਥ ਦਿੱਤਾ ਹੈ ਉਹਨਾਂ ਦੇ ਪਤੀ ਦੇ। ਇਸ ਦੇ ਵਿੱਚ ਉਹਨਾਂ ਦਾ ਸਾਥ ਦਿੱਤਾ ਵੱਡੀ ਭੈਣ ਅਤੇ ਪਤੀ ਨੇ। ਇਸ ਡਿਪਰੈਸ਼ਨ ਦੇ ਵਿੱਚੋਂ ਕੱਢਣ ਵਾਲੇ ਜਸਵਿੰਦਰ ਬਰਾੜ ਨੂੰ ਹੋਰ ਕੋਈ ਨਹੀਂ ਸਗੋਂ ਉਹਨਾਂ ਦੇ ਪਤੀ ਰਣਜੀਤ ਸਿੰਘ ਸਿੱਧੂ ਹੀ ਸੀ। ਆਖਿਰਕਾਰ ਦੋਹਾਂ ਦਾ ਮਿਲਾਪ ਕਿਵੇਂ ਹੋਇਆ, ਕਿਵੇਂ ਵਿਆਹ ਹੋਇਆ, ਇਸ ਬਾਰੇ ਜਦੋਂ ਉਹ ਗੱਲਾਂ ਕਰਦੇ ਨੇ ਤਾਂ ਕਾਫੀ ਕੁਝ ਦੱਸ ਬੈਠਦੇ ਨੇ। ਦਰਅਸਲ ਇਹ ਦੋਵੇਂ ਹੀ ਪਰਿਵਾਰ ਪਹਿਲਾਂ ਤੋਂ ਹੀ ਇੱਕ ਦੂਸਰੇ ਨੂੰ ਜਾਣਦੇ ਸੀ। ਇੱਕ ਅਰੇਂਜ ਮੈਰਿਜ ਕਹਿ ਲਵੋ ਜਾਂ ਫਿਰ ਲਵ ਕਹਿ ਲਵੋ, ਕੁੜੀ ਮੁੰਡਾ ਪਹਿਲਾਂ ਤੋਂ ਹੀ ਇੱਕ ਦੂਸਰੇ ਨੂੰ ਜਾਣਦੇ ਸੀ। ਕੁੜੀ ਦਾ ਰਿਸ਼ਤਾ ਤੈਅ ਹੋ ਗਿਆ। ਜਸਵਿੰਦਰ ਬਰਾੜ ਦੇ ਵਿਆਹ ਦੀ ਗੱਲ ਜਦੋਂ ਰਣਜੀਤ ਸਿੰਘ ਸਿੱਧੂ ਨੂੰ ਪਤਾ ਲੱਗਦੀ ਹੈ ਤਾਂ ਉਹ ਆਪਣੇ ਮਾਪਿਆਂ ਨੂੰ ਕਹਿੰਦੇ ਨੇ ਕਿ ਮੈਂ ਇਸ ਕੁੜੀ ਦੇ ਨਾਲ ਵਿਆਹ ਕਰਵਾਉਣਾ। ਰਣਜੀਤ ਸਿੰਘ ਸਿੱਧੂ ਉਰਫ ਪੱਪੂ, ਜਦੋਂ ਵੀ ਜਸਵਿੰਦਰ ਬਰਾੜ ਨੇ ਕਿਤੇ ਜਾਣਾ ਹੁੰਦਾ, ਭਰਾਵਾਂ ਨੂੰ ਕੰਮ ਹੁੰਦਾ, ਤਾਂ ਰਣਜੀਤ ਸਿੰਘ ਸਿੱਧੂ ਹੀ ਗੱਡੀ ਲੈ ਕੇ ਜਾਂਦੇ ਸਨ, ਭਾਵੇਂ ਉਹ ਕੋਈ ਵੀ ਪ੍ਰੋਗਰਾਮ ਕਿਉਂ ਨਾ ਹੋਵੇ। ਤਾਂ ਖੈਰ, ਵਿਆਹ ਦੀ ਗੱਲ ਜਦੋਂ ਬਰਾੜ ਦੀ ਕਿਤੇ ਹੋਰ ਤੁਰੀ ਤਾਂ ਰਣਜੀਤ ਸਿੰਘ ਦੇ ਵੱਲੋਂ ਆ ਕੇ ਕਿਹਾ ਗਿਆ ਕਿ ਵਿਆਹ ਮੈਂ ਕਰਵਾਉਣਾ। ਉਸ ਤੋਂ ਬਾਅਦ ਝੱਟ ਮੰਗਣੀ ਅਤੇ ਪੱਟ ਵਿਆਹ ਕਰ ਦਿੱਤਾ ਗਿਆ। ਸਿੰਪਲ ਤਰੀਕੇ ਦਾ ਇਹ ਵਿਆਹ ਸੀ ਅਤੇ ਬਰਾੜ ਨੇ ਕਿਹਾ ਕਿ ਜਿਹੜੇ ਪੈਸੇ ਸਾਡੇ ਵਿਆਹ ਤੇ ਲੱਗਣੇ ਸਨ, ਅਸੀਂ ਉਹ ਬਚਾ ਕੇ ਕਰੀਬ 11 ਕੁੜੀਆਂ ਦੇ ਵਿਆਹ ਵੀ ਕਰਵਾਏ ਨੇ। ਅਕਸਰ ਹੀ ਘਰਾਂ ਦੇ ਵਿੱਚ ਲੜਾਈਆਂ ਵੀ ਹੋ ਜਾਂਦੀਆਂ ਨੇ ਅਤੇ ਇਸ ਜੋੜੇ ਦੇ ਵਿੱਚ ਵੀ ਜਦੋਂ ਲੜਾਈ ਹੁੰਦੀ ਹੈ ਤਾਂ ਰਣਜੀਤ ਸਿੰਘ ਸਿੱਧੂ ਤਾਂ 10 ਮਿੰਟ ਬੋਲਣਾ ਬੰਦ ਕਰਦੇ ਨੇ, ਪਰ ਜਸਵਿੰਦਰ ਬਰਾੜ ਕਹਿੰਦੇ ਨੇ ਕਿ ਮੈਂ 10-10 ਦਿਨ ਬੋਲਦੀ ਹੀ ਨਹੀਂ। ਉਹ ਪਿੱਛੇ ਪਿੱਛੇ ਫਿਰਦੇ ਨੇ, ਮਨਾਉਂਦੇ ਨੇ, ਪਰ ਜਦੋਂ ਕਦੇ ਇਹ ਲੱਗੇ ਕਿ ਗਲਤੀ ਉਹਨਾਂ ਦੀ ਹੀ ਹੈ, ਜਸਵਿੰਦਰ ਬਰਾੜ ਦੀ ਹੀ ਹੈ, ਤਾਂ ਫਿਰ ਉਹ ਕਈ ਤਰੀਕਿਆਂ ਦੇ ਨਾਲ ਆਪਣੇ ਪਤੀ ਨੂੰ ਬੁਲਾਉਣ ਦੀ ਕੋਸ਼ਿਸ਼ ਕਰਦੇ ਨੇ। ਹਾਲਾਂਕਿ ਪਤੀ ਵੀ ਗੁੱਸੇ ਦੇ ਵਿੱਚ ਅਲੱਗ ਕਮਰੇ ਦੇ ਵਿੱਚ ਜਾ ਕੇ ਸੌਂ ਜਾਂਦੇ ਨੇ। ਤਾਂ ਜਸਵਿੰਦਰ ਕੌਰ ਫੋਨ ਕਰਦੇ ਨੇ ਅਤੇ ਪੁੱਛਦੇ ਨੇ ਕਿ ਤੁਸੀਂ ਸੌਂ ਗਏ? ਅੱਗੋਂ ਜਵਾਬ ਆਉਂਦਾ ਨਹੀਂ। ਫਿਰ ਪਤਨੀ ਕਹਿੰਦੀ ਹੈ ਕਿ ਚਲੋ ਫਿਰ ਆਪਾਂ ਕਿਉਂ ਨਾ ਚਾਹ ਬਣਾ ਕੇ ਪੀ ਲਈਏ। ਬਸ ਇੰਨੀ ਕੁ ਛੋਟੀ ਜਿਹੀ ਗੱਲ ਤੇ ਇੱਕ ਚਾਹ ਦੇ ਕੱਪ ਦੇ ਨਾਲ ਇਹ ਕੰਪਰੋਮਾਈਜ਼ ਹੋ ਜਾਂਦਾ ਹੈ।
ਹਰ ਕਪਲ ਦੇ ਵਿੱਚ ਝਗੜਾ ਹੁੰਦਾ ਹੈ। ਇਹਨਾਂ ਦਾ ਵੀ ਇਹੀ ਕਹਿਣਾ ਕਿ ਕਈ ਵਾਰ ਇੱਕ ਗਲਤ ਹੁੰਦਾ ਹੈ ਤੇ ਕਈ ਵਾਰ ਦੂਜਾ, ਪਰ ਕਈ ਵਾਰ ਹਾਲਾਤ ਤੇ ਸਮਾਂ ਹੀ ਗਲਤ ਹੁੰਦਾ ਹੈ, ਦੋਹਾਂ ਦੇ ਵਿੱਚੋਂ ਕੋਈ ਵੀ ਗਲਤ ਨਹੀਂ ਹੁੰਦਾ। ਇਸ ਮਾੜੇ ਸਮੇਂ ਦੇ ਕਾਰਨ ਹੀ ਲੜਾਈ ਹੋ ਜਾਂਦੀ ਹੈ। ਤਾਂ ਖੈਰ, ਜਸਵਿੰਦਰ ਬਰਾੜ ਦਾ ਜਦੋਂ ਵਿਆਹ ਹੋ ਗਿਆ ਤਾਂ ਉਹ ਆਪਣੇ ਸਹੁਰੇ ਘਰ ਦੇ ਵਿੱਚ ਗਲੈਮਰ ਅਤੇ ਐਟੀਟਿਊਡ ਵਾਲੀ ਜ਼ਿੰਦਗੀ ਬਿਲਕੁਲ ਨਹੀਂ ਦਿਖਾ ਰਹੇ ਸਨ। ਲੋਅਰ ਟੀ-ਸ਼ਰਟ ਦੇ ਵਿੱਚ ਘਰ ਦੇ ਵਿੱਚ ਰਹਿਣਾ, ਸੱਸ ਦੇ ਨਾਲ ਕੰਮ ਦੇ ਵਿੱਚ ਹੱਥ ਵਟਾਉਣਾ। ਸੱਸ ਜਦੋਂ ਕਹਿ ਵੀ ਦਿੰਦੀ ਕਿ ਪੁੱਤ ਹੁਣ ਤੂੰ ਸੂਟ ਪਾ ਲਿਆ ਕਰ, ਤਾਂ ਉਹ ਕਹਿੰਦੇ ਕਿ ਨਹੀਂ, ਮੈਂ ਇੰਜ ਹੀ ਸੌਖੀ ਹਾਂ। ਤਾਂ ਉਹ ਵੀ ਅੱਗੋਂ ਹੀ ਕਹਿੰਦੇ ਕਿ ਠੀਕ ਹੈ, ਜਿਵੇਂ ਤੈਨੂੰ ਚੰਗਾ ਲੱਗੇ। ਪਤੀ ਨੇ ਕਿਹਾ ਕਿ ਇਹਨਾਂ ਦੇ ਵਰਗਾ ਕੋਈ ਹੋਰ ਨਹੀਂ, ਕਿਉਂਕਿ ਇਹ ਅੱਧੀ ਅੱਧੀ ਰਾਤ ਤੱਕ ਬੈਠ ਕੇ ਆਪਣਾ ਕੰਮ ਕਰਦੇ ਨੇ ਅਤੇ ਜਿਹੜਾ ਵੀ ਕੰਮ ਕਰਦੇ ਨੇ ਪੂਰੀ ਲਗਨ ਅਤੇ ਮਿਹਨਤ ਦੇ ਨਾਲ ਕਰਦੇ ਨੇ, ਭਾਵੇਂ ਕਲਾਕਾਰੀ ਦਾ ਹੋਵੇ, ਘਰ ਨੂੰ ਸਾਂਭਣ ਦਾ ਹੋਵੇ ਜਾਂ ਫਿਰ ਕੋਈ ਹੋਰ। ਚਾਰ ਭੈਣ ਭਰਾ ਨੇ ਜਸਵਿੰਦਰ ਬਰਾੜ ਦੇ ਤੇ ਕਿਸਮਤ ਉਹਨਾਂ ਦੇ ਨਾਲ ਖੜੀ ਅਤੇ ਇੱਕ ਦਿਨ ਉਹ ਇੰਨੇ ਮਸ਼ਹੂਰ ਗਾਇਕਾ ਬਣ ਗਏ, ਇੰਨੇ ਸਟੇਜ ਸ਼ੋਅ ਲਗਾਉਣ ਲੱਗ ਪਏ ਕਿ ਕੋਈ ਉਹਨਾਂ ਦੇ ਸਾਹਮਣੇ ਖੜ੍ਹ ਨਹੀਂ ਸਕਦਾ ਸੀ। ਪਤੀ ਹਮੇਸ਼ਾ ਆਪਣੀ ਪਤਨੀ ਨੂੰ ਪ੍ਰੋਗਰਾਮਾਂ ਤੇ ਲੈ ਕੇ ਜਾਂਦੇ ਅਤੇ ਉਸ ਸਮੇਂ ਤੱਕ ਕੋਈ ਵੀ ਪ੍ਰੋਗਰਾਮ ਸ਼ੁਰੂ ਨਾ ਹੁੰਦਾ ਜਦੋਂ ਤੱਕ ਸ਼ੀਸ਼ੇ ਦੇ ਵਿੱਚ ਦੇਖ ਕੇ ਪਤੀ ਉਹਨਾਂ ਨੂੰ ਇਹ ਨਾ ਕਹਿ ਦੇਣ ਕਿ ਤੂੰ ਸੋਹਣੀ ਲੱਗ ਰਹੀ ਹੈ। ਜਸਵਿੰਦਰ ਬਰਾੜ ਨੇ ਦੱਸਿਆ ਕਿ ਇੱਕ ਹੈਲੋ ਦੇ ਨਾਲ ਜਦੋਂ ਅਸੀਂ ਫੋਨ ਤੇ ਗੱਲਬਾਤ ਕਰੀਏ, ਕੋਈ ਗੜਬੜ ਹੋ ਜਾਵੇ, ਜ਼ਿੰਦਗੀ ਦੇ ਵਿੱਚ ਕੋਈ ਟੈਨਸ਼ਨ ਹੋਵੇ, ਤਾਂ ਇੱਕ ਹੈਲੋ ਬੋਲਣ ਤੇ ਹੀ ਉਹਨਾਂ ਦੇ ਪਤੀ ਸਮਝ ਜਾਂਦੇ ਨੇ ਕਿ ਕਿਸੇ ਦਬਾਅ ਦੇ ਵਿੱਚ ਹੈ, ਕਿਸੇ ਟੈਨਸ਼ਨ ਦੇ ਵਿੱਚ ਹੈ ਉਹਨਾਂ ਦੀ ਪਤਨੀ। ਔਰ ਇਸ ਗੱਲ ਤੋਂ ਉਹ ਹੈਰਾਨ ਨੇ ਕਿ ਉਹਨਾਂ ਦੇ ਪਤੀ ਉਹਨਾਂ ਨੂੰ ਕਿੰਨੀ ਚੰਗੀ ਤਰ੍ਹਾਂ ਜਾਣਦੇ ਨੇ। ਵਿਆਹ ਤੋਂ ਬਾਅਦ ਉਹਨਾਂ ਦੇ ਘਰ ਇੱਕ ਧੀ ਨੇ ਜਨਮ ਲਿਆ, ਜਿਸ ਦੀ ਉਮਰ ਕਰੀਬ 20 ਸਾਲ ਦੀ ਹੈ। ਉਸਦੀ ਸਟੱਡੀ ਹੋਈ, ਪੜ੍ਹਾਈ ਹੋਈ, ਬਾਕੀ ਸਾਰੇ ਕੰਮ ਹੋਏ, ਉਸਨੂੰ ਮਾਹੌਲ ਦੇਣਾ, ਕਲਾਕਾਰੀ ਦੇ ਨਾਲ ਨਾਲ ਇਹ ਸਭ ਕੁਝ ਕਰਨਾ ਸੌਖਾ ਨਹੀਂ ਸੀ, ਪਰ ਉਹਨਾਂ ਦੇ ਪਤੀ ਨੇ ਇਸ ਪੂਰੇ ਸੰਘਰਸ਼ ਦੇ ਵਿੱਚ ਉਹਨਾਂ ਦਾ ਸਾਥ ਦਿੱਤਾ। ਇਹ ਨਹੀਂ ਕਿ ਬੜੇ ਹੀ ਸੌਖੇ ਤਰੀਕੇ ਦੇ ਨਾਲ ਉਹਨਾਂ ਨੂੰ ਇਹ ਧੀ ਮਿਲ ਗਈ ਹੋਵੇ, ਕਿਉਂਕਿ ਸਟੇਜਾਂ ਤੇ ਕੰਮ ਕਰਦੇ ਕਰਦੇ ਕਿੰਨੇ ਕਿੰਨੇ ਘੰਟੇ ਉਹਨਾਂ ਨੂੰ ਖੜ੍ਹਨਾ ਪੈਂਦਾ ਅਤੇ ਇਸ ਕਰਕੇ ਹੀ ਇੱਕ ਦੋ ਕੇਸ ਪਹਿਲਾਂ ਬੱਚਾ ਜਦੋਂ ਹੋਣ ਵਾਲਾ ਸੀ ਤਾਂ ਖਰਾਬ ਵੀ ਹੋ ਗਏ। ਇਸ ਕਰਕੇ ਉਹਨਾਂ ਨੇ ਇਹ ਵੀ ਮੰਨ ਲਿਆ ਕਿ ਜੋ ਰੱਬ ਕਰਦਾ ਚੰਗਾ ਕਰਦਾ। ਤੇ ਹੁਣ ਉਹਨਾਂ ਦੇ ਕੋਲ ਇੱਕ ਭੈਣ ਦਾ ਮੁੰਡਾ ਵੀ ਹੈ ਜੋ ਕਿ ਉਹਨਾਂ ਦੇ ਘਰ ਦੇ ਵਿੱਚ ਹੀ ਛੋਟੇ ਹੁੰਦੇ ਤੋਂ ਰਹਿ ਰਿਹਾ। ਜਸਵਿੰਦਰ ਬਰਾੜ ਦੀ ਜ਼ਿੰਦਗੀ 2005 ਦੇ ਵਿੱਚ ਬਦਲੀ ਜਦੋਂ ਉਹਨਾਂ ਦੇ ਨਾਲ ਕੰਮ ਕਰਦੇ ਸਾਜ਼ੀਆਂ ਦਾ ਐਕਸੀਡੈਂਟ ਹੋ ਗਿਆ, ਜਿਸ ਦੇ ਵਿੱਚ 5 ਜਾਣਿਆਂ ਦੀ ਜਾਨ ਗਈ ਅਤੇ 7 ਤੋਂ 8 ਜਾਣੇ ਜ਼ਖਮੀ ਵੀ ਹੋਏ ਸਨ। ਇਸ ਤੋਂ ਬਾਅਦ ਜਸਵਿੰਦਰ ਬਰਾੜ ਮਾਨਸਿਕ ਦਬਾਅ ਦੇ ਵਿੱਚ ਆ ਗਏ ਸਨ। ਹਮੇਸ਼ਾ ਹੀ ਪਰਿਵਾਰ ਉਹਨਾਂ ਨੂੰ ਸਮਝਾਉਂਦਾ ਰਹਿੰਦਾ ਸੀ। ਸਾਰੀ ਸਾਰੀ ਰਾਤ ਪਤੀ ਉਹਨਾਂ ਦੇ ਨਾਲ ਉੱਠ ਕੇ ਬੈਠਦੇ, ਪਰ ਉਹਨਾਂ ਨੂੰ ਹਮੇਸ਼ਾ ਡਰ ਲੱਗਿਆ ਰਹਿੰਦਾ ਕਿ ਕੁਝ ਗਲਤ ਹੋ ਜਾਣਾ। ਪਤੀ ਨੂੰ ਵੀ ਇਹੀ ਡਰ ਸੀ ਕਿ ਮੇਰੀ ਪਤਨੀ ਜਸਵਿੰਦਰ ਬਰਾੜ ਕਿਤੇ ਕੁਝ ਗਲਤ ਨਾ ਕਰ ਲਵੇ। ਵੱਡੀ ਭੈਣ ਅਤੇ ਪਤੀ ਨੇ ਬਹੁਤ ਹੀ ਪਿਆਰ ਦੇ ਨਾਲ ਉਹਨਾਂ ਨੂੰ ਸਮਝਾਇਆ। ਇਹ ਦੁੱਖ ਦਾ ਵੇਲਾ ਉਹਨਾਂ ਨੇ ਜਿਵੇਂ ਆਪਣੇ ਤੇ ਹੀ ਹੰਢਾਇਆ ਹੋਵੇ, ਇੰਜ ਉਹ ਸਮਾਂ ਕਢਵਾਇਆ।
ਇਸ ਤੋਂ ਬਾਅਦ ਹੀ ਜਸਵਿੰਦਰ ਬਰਾੜ ਦੀ ਜ਼ਿੰਦਗੀ ਬਦਲਣੀ ਸ਼ੁਰੂ ਹੁੰਦੀ ਹੈ। ਉਹ ਆਪਣੇ ਨਾਲ ਹਮੇਸ਼ਾ ਹੀ ਗੁਟਕਾ ਸਾਹਿਬ ਰੱਖਣਾ ਸ਼ੁਰੂ ਕਰ ਦਿੰਦੇ ਨੇ। ਉਹਨਾਂ ਦਾ ਕਹਿਣਾ ਹੈ ਕਿ ਰੱਬ ਦੇ ਨਾਲ ਜੁੜ ਕੇ ਸਭ ਕੁਝ ਠੀਕ ਹੋ ਗਿਆ। ਹਰ ਤੀਰਥ ਤੇ ਜਾ ਕੇ ਉਹਨਾਂ ਮੱਥਾ ਟੇਕਿਆ, ਪਰਮਾਤਮਾ ਦੇ ਨਾਂ ਨੇ ਹੀ ਉਹਨਾਂ ਨੂੰ ਬਚਾਇਆ ਹੈ। ਉਹਨਾਂ ਦਾ ਕਹਿਣਾ ਹੈ ਕਿ ਮੇਰਾ ਇੰਨਾ ਮਾੜਾ ਹਾਲ ਸੀ ਕਿ ਮੈਂ ਉਦੋਂ ਸ਼ੀਸ਼ੇ ਦੇ ਵਿੱਚ ਆਪਣਾ ਚਿਹਰਾ ਦੇਖਣਾ ਤੱਕ ਵੀ ਪਸੰਦ ਨਹੀਂ ਕਰਦੀ ਸੀ। ਦਿਨ ਦੇ ਵਿੱਚ ਰੋਂਦੇ ਰਹਿੰਦੇ ਅਤੇ ਅੱਖਾਂ ਸੁੱਜ ਜਾਂਦੀਆਂ। ਇਸ ਦਬਾਅ ਦੇ ਕਾਰਨ, ਇਸ ਰੋਗ ਦੇ ਕਾਰਨ ਕੁਝ ਲੋਕਾਂ ਨੇ ਉਹਨਾਂ ਨੂੰ ਸਮਝਿਆ ਤੇ ਕਈਆਂ ਨੇ ਨਹੀਂ ਸਮਝਿਆ। ਉਹ ਕਹਿੰਦੇ ਨੇ ਕਿ ਇੱਕ ਇੰਨੀ ਦਲੇਰ ਕੁੜੀ ਜਿਹੜੀ ਕਿਸੇ ਗੱਲ ਦੀ ਪਰਵਾਹ ਨਹੀਂ ਕਰਦੀ ਸੀ, ਹੁਣ ਉਹ ਛੋਟੀਆਂ-ਛੋਟੀਆਂ ਗੱਲਾਂ ਆਪਣੇ ਮਨ ਤੇ ਲੈਣ ਲੱਗੀ ਸੀ। ਇਸ ਤੋਂ ਬਾਅਦ ਵੀ ਉਹ ਪਰਮਾਤਮਾ ਨੂੰ ਇਹੀ ਕਹਿੰਦੇ ਸੀ ਕਿ ਘਰ ਦਾ ਗੁਜ਼ਾਰਾ ਚੱਲਦਾ ਰਹੇ, ਰੋਟੀ ਨਾ ਖੋਵੇ ਰੱਬ ਸਾਡੇ ਤੋਂ। ਪਰ ਦੂਸਰੇ ਪਾਸੇ ਇਸ ਬਿਮਾਰੀ ਦੇ ਨਾਲ ਜੂਝਣ ਕਰਕੇ ਉਹ ਡਾਕਟਰਾਂ ਦੇ ਕੋਲ ਵੀ ਲਗਾਤਾਰ ਜਾ ਰਹੇ ਸਨ। ਜ਼ਿੰਦਗੀ ਤੋਂ ਆਸ ਟੁੱਟ ਗਈ ਅਤੇ ਇਸ ਮਨ ਤੇ ਕਾਬੂ ਪਾਣਾ ਉਹਨਾਂ ਨੂੰ ਹੋਰ ਵੀ ਔਖਾ ਲੱਗਣ ਲੱਗ ਪਿਆ। ਹਰ ਪਾਸੇ ਇਹੀ ਲੱਗਦਾ ਸੀ ਕਿ ਹੁਣ ਉਹਨਾਂ ਦੀ ਜਾਨ ਚਲੀ ਜਾਵੇਗੀ। ਮਾਨਸਿਕ ਦਬਾਅ ਇਹ ਜਿਹਾ ਕਿ ਸਭ ਕੁਝ ਗਵਾ ਬੈਠੇ। ਪਰ ਇਸ ਦੇ ਵਿਚਾਲੇ ਹੀ ਜਦੋਂ ਉਹਨਾਂ ਨੂੰ ਨੀਂਦ ਨਾ ਆਉਣੀ ਤਾਂ ਘੁੰਮਣਾ ਅਤੇ ਉਸ ਤੋਂ ਬਾਅਦ ਪੈਰ ਸੁੱਜ ਜਾਣੇ। ਇੱਕ ਦਿਨ ਜਿਸ ਕਮਰੇ ਦੇ ਵਿੱਚ ਉਹ ਸੋਏ, ਅਗਲੇ ਦਿਨ ਉੱਥੇ ਸੌਂ ਨਹੀਂ ਸਕਦੇ ਸਨ। ਇੱਕ ਵਾਰ ਤਾਂ ਉਹਨਾਂ ਆਪਣੇ ਘਰ ਦਾ ਗਿਰਾਜ ਵੀ ਖਾਲੀ ਕਰਵਾ ਲਿਆ ਕਿ ਅੱਜ ਮੈਂ ਇੱਥੇ ਸੌਣਾ। ਉਹਨਾਂ ਦੇ ਪਤੀ ਨੇ ਕਦੇ ਸਵਾਲ ਨਹੀਂ ਕੀਤਾ ਕਿ ਕਿਉਂ। ਉਹ ਜਾਣਦੇ ਸਨ ਕਿ ਇਹ ਦਿਮਾਗੀ ਤੌਰ ਤੇ ਠੀਕ ਨਹੀਂ ਹੈ, ਇਸੇ ਕਰਕੇ ਉਹ ਇਹ ਨਹੀਂ ਕਹਿੰਦੇ ਸੀ ਕਿ ਇਹ ਪਰਿਵਾਰ ਨੂੰ ਤੰਗ ਕਰ ਰਹੀ ਹੈ, ਸਗੋਂ ਇਹੀ ਕਹਿੰਦੇ ਸੀ ਕਿ ਇਹ ਕਿਸੇ ਤਰ੍ਹਾਂ ਠੀਕ ਹੋ ਜਾਵੇ ਅਤੇ ਇਸ ਦੀ ਰਾਤ ਸੌਖੀ ਲੰਘ ਜਾਵੇ। ਡਾਕਟਰ ਨੇ ਇੱਕ ਵਾਰ ਪੁੱਛਿਆ ਕਿ ਤੈਨੂੰ ਕੀ ਖਾਣਾ ਚੰਗਾ ਲੱਗਦਾ? ਉਹਨਾਂ ਨੇ ਜਵਾਬ ਦਿੱਤਾ, ਕੁਝ ਨਹੀਂ। ਕੀ ਪਾਣਾ ਚੰਗਾ ਲੱਗਦਾ? ਜਸਵਿੰਦਰ ਬਰਾੜ ਨੇ ਜਵਾਬ ਦਿੱਤਾ ਕਿ ਕੁਝ ਨਹੀਂ। ਸਭ ਤੋਂ ਔਖਾ ਸਮਾਂ ਸੀ ਇਹ ਜਦੋਂ ਡਾਕਟਰਾਂ ਨੇ ਕਿਹਾ ਕਿ ਤੁਹਾਨੂੰ ਹੋਰ ਵੀ ਜ਼ਿਆਦਾ ਜਸਵਿੰਦਰ ਬਰਾੜ ਦਾ ਧਿਆਨ ਰੱਖਣਾ ਪਵੇਗਾ। ਉਸ ਟਾਈਮ ਪਤੀ ਨੇ ਔਖਾ ਸਮਾਂ ਕੱਢਿਆ, ਧਾਰਮਿਕ ਪ੍ਰੋਗਰਾਮ ਬੁੱਕ ਕਰਵਾਉਣੇ ਸ਼ੁਰੂ ਕੀਤੇ। ਜਸਵਿੰਦਰ ਬਰਾੜ ਤੋਂ ਬਿਨਾਂ ਪੁੱਛੇ ਹੀ ਇਹ ਪ੍ਰੋਗਰਾਮ ਬੁੱਕ ਕਰਵਾਏ ਗਏ। ਹਾਲਾਂਕਿ ਲੜਾਈ ਵੀ ਹੋਈ ਅਤੇ ਜਸਵਿੰਦਰ ਬਰਾੜ ਕਾਰ ਦੇ ਵਿੱਚੋਂ ਉਤਰੇ ਨਹੀਂ। ਉਹਨਾਂ ਕਿਹਾ ਕਿ ਮੈਂ ਨਹੀਂ ਜਾਣਾ, ਮੈਨੂੰ ਘਰ ਲੈ ਜਾਵੋ, ਮੈਂ ਸਟੇਜ ਤੇ ਨਹੀਂ ਗਾਵਾਂਗੀ। ਬੱਚਿਆਂ ਵਾਂਗ ਉਹ ਕਰਨ ਲੱਗੇ ਅਤੇ ਬਹੁਤ ਹੀ ਜ਼ਿਆਦਾ ਚਿੰਤਾ ਅਤੇ ਦੁੱਖ ਦੇ ਵਿੱਚ ਸੀ। ਸਾਹਮਣੇ ਬਹੁਤ ਸਾਰੇ ਲੋਕਾਂ ਦਾ ਇਕੱਠ, ਸਟੇਜ ਤੇ ਉਹਨਾਂ ਦਾ ਇੰਤਜ਼ਾਰ ਹੋਣਾ। ਹਾਲਾਂਕਿ ਪਤੀ ਨੇ ਪਹਿਲਾਂ ਹੀ ਕਹਿ ਦਿੱਤਾ ਸੀ ਸ਼ੋਅ ਬੁੱਕ ਕਰਨ ਵਾਲਿਆਂ ਨੂੰ ਕਿ ਅਸੀਂ ਇਸ ਦੇ ਪੈਸੇ ਨਹੀਂ ਲੈਣੇ, ਕਿਉਂਕਿ ਉਹ ਜਾਣਦੇ ਸੀ ਕਿ ਜੇਕਰ ਕੋਈ ਚੀਜ਼ ਉਹਨਾਂ ਨੂੰ ਵਾਪਸ ਜ਼ਿੰਦਗੀ ਦੀ ਪਟੜੀ ਤੇ ਲਿਆ ਸਕਦੀ ਹੈ ਤਾਂ ਉਹਨਾਂ ਦਾ ਇਹ ਪੈਸ਼ਨ ਗਾਉਣ ਦਾ ਹੈ ਜਿਹੜਾ ਲੋਕਾਂ ਦੇ ਸਾਹਮਣੇ ਵਿਚਰ ਕੇ ਉਹੀ ਹੋ ਸਕਦਾ ਹੈ ਅਤੇ ਇਸੇ ਤਰੀਕੇ ਨਾਲ ਉਹ ਜਸਵਿੰਦਰ ਬਰਾੜ ਨੂੰ ਮਾਨਸਿਕ ਦਬਾਅ ਚੋਂ ਬਾਹਰ ਕੱਢ ਸਕਦੇ ਨੇ।
ਤਾਂ ਇਸ ਦਿਨ ਜਦੋਂ ਉਹਨਾਂ ਪ੍ਰੋਗਰਾਮ ਬਿਨਾਂ ਦੱਸੇ ਬੁੱਕ ਕਰਵਾਇਆ ਤਾਂ ਇੱਥੇ 3 ਘੰਟੇ ਜਸਵਿੰਦਰ ਬਰਾੜ ਨੇ ਗਾਇਆ। ਫਿਰ ਹੌਲੀ ਹੌਲੀ ਉਹ ਠੀਕ ਹੁੰਦੇ ਗਏ। ਪਤੀ ਨੇ ਕਿਹਾ ਕਿ ਦੇਖੋ, 3 ਘੰਟੇ ਤੁਹਾਨੂੰ ਕੋਈ ਵੀ ਮਾਨਸਿਕ ਰੋਗ ਨੇੜੇ ਨਹੀਂ ਲੱਗਿਆ। ਪਰ ਜਸਵਿੰਦਰ ਬਰਾੜ ਮੰਨਦੇ ਨੇ ਕਿ ਉਸ ਸਮੇਂ ਵੀ ਉਹਨਾਂ ਦੇ ਕੋਲ ਗੁਟਕਾ ਸਾਹਿਬ ਸੀ। ਪ੍ਰੋਗਰਾਮ ਖਤਮ ਹੋਣ ਤੋਂ ਬਾਅਦ ਵੀ ਜਿੰਨੀਆਂ ਕੁ ਲਾਈਟਾਂ ਪੈਂਦੀਆਂ ਸਨ ਉਹਨਾਂ ਦੇ ਉੱਪਰ, ਉਹਨਾਂ ਲਾਈਟਾਂ ਦੇ ਵਿੱਚ ਉਹ ਗੁਟਕਾ ਸਾਹਿਬ ਪੜ੍ਹਦੇ ਸਨ। ਹਮੇਸ਼ਾ ਉਹਨਾਂ ਨੂੰ ਆਪਣੇ ਨਾਲ ਰੱਖਦੇ ਨੇ। ਉਹਨਾਂ ਦਾ ਕਹਿਣਾ ਹੈ ਕਿ ਦੁੱਖ ਭੰਜਨੀ ਬੇਰੀ ਥੱਲੇ ਵੀ ਉਹ ਕਿੰਨੀ ਵਾਰ ਗਏ, ਹੌਲੀ ਹੌਲੀ ਰੱਬ ਨੇ ਹੀ ਸਭ ਠੀਕ ਕੀਤਾ। ਜਸਵਿੰਦਰ ਬਰਾੜ ਜੀ ਨੇ ਬਿਲਕੁਲ ਠੀਕ ਕਿਹਾ ਹੈ ਅਤੇ ਖੁਦ ਆਪਣੇ ਤਨ ਅਤੇ ਮਨ ਤੇ ਸਭ ਕੁਝ ਹੰਢਾਉਣ ਤੋਂ ਬਾਅਦ ਕਿਹਾ ਕਿ ਰੱਬ ਦੇ ਨਾਲ ਜੁੜ ਕੇ ਹੀ ਸਭ ਕੁਝ ਠੀਕ ਹੋ ਜਾਂਦਾ ਹੈ। ਪਰਮਾਤਮਾ ਦੇ ਨਾਮ ਨੇ ਹੀ ਉਹਨਾਂ ਨੂੰ ਬਚਾਇਆ। ਕਈ ਤੀਰਥ ਸਥਾਨਾਂ ਤੇ ਮੱਥੇ ਟੇਕੇ ਅਤੇ ਇਹ ਮਾੜਾ ਸਮਾਂ ਹੌਲੀ ਹੌਲੀ ਚੰਗੇ ਦੇ ਵਿੱਚ ਬਦਲਦਾ ਚਲਾ ਗਿਆ। ਹਾਲਾਂਕਿ ਹੁਣ ਵੀ ਜਦੋਂ ਕਿਸੇ ਗੱਲ ਦੀ ਟੈਨਸ਼ਨ ਹੁੰਦੀ ਹੈ ਤਾਂ ਇੱਕ ਪਲ ਦੇ ਲਈ ਸਭ ਕੁਝ ਹਿੱਲ ਜਾਂਦਾ ਹੈ, ਪਰ ਜਦੋਂ ਉਹ ਰੱਬ ਦਾ ਨਾਮ ਲੈਂਦੇ ਨੇ, ਗੁਟਕਾ ਸਾਹਿਬ ਪੜ੍ਹਨਾ ਸ਼ੁਰੂ ਕਰਦੇ ਨੇ, ਪਾਠ ਕਰਨਾ ਸ਼ੁਰੂ ਕਰਦੇ ਨੇ, ਤਾਂ ਆਪਣੇ ਮਨ ਅਤੇ ਸਰੀਰ ਨੂੰ, ਆਪਣੇ ਹਾਲਾਤ ਨੂੰ ਚੰਗਾ ਪਾਉਂਦੇ ਨੇ। ਜਸਵਿੰਦਰ ਬਰਾੜ ਜੀ ਦੇ ਜ਼ਿੰਦਗੀ ਦੇ ਨਾਲ ਇਹ ਉਹ ਜੁੜਿਆ ਹੋਇਆ ਸਮਾਂ, ਉਹ ਜੁੜਿਆ ਹੋਇਆ ਪਲ ਹੈ ਜਿਸ ਨੂੰ ਕਿ ਦੱਸਦੇ ਹੋਏ ਉਹ ਖੁਦ ਵੀ ਰੋ ਪੈਂਦੇ ਨੇ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਉਸ ਸਮੇਂ ਕੈਮਰੇ ਹੁੰਦੇ ਅਤੇ ਲੋਕ ਦੇਖ ਸਕਦੇ ਕਿ ਮੈਂ ਕਿਹੜੇ ਹਾਲਾਤਾਂ 'ਚ ਜੀ ਰਹੀ ਹਾਂ, ਤਾਂ ਯਕੀਨਨ ਲੋਕਾਂ ਦੀਆਂ ਅੱਖਾਂ ਦੇ ਵਿੱਚੋਂ ਪਾਣੀ ਨਹੀਂ ਰੁਕਣਾ ਸੀ।